ਹਾਂਜੀ, ਮੈਂ ਗਲਤੀ ਕੇਸਗੜ੍ਹ ਸਾਹਿਬ ਜਿਹੜਾ ਗੁਰਦੁਆਰਾ ਹੈ, ਉੱਥੇ ਮੈਂ ਖਲੋ ਕੇ ਗੁਰੂ ਗੋਬਿੰਦ ਸਿੰਘ ਜੀ ਕੋਲ ਮਾਫੀ ਮੰਗ ਲਈ ਆ ਕਿ ਬਾਬਾ ਜੀ, ਅੱਗੇ ਤੋਂ ਨਹੀਂ ਮੈਂ ਭੁੱਲ ਕਰਦਾ। ਤੇ ਮੈਂ ਜਿੰਨੇ ਵੀ ਆਪਣੇ ਵੀਰਾਂ ਨੂੰ, ਭੈਣਾਂ ਨੂੰ ਤੰਗ ਕੀਤਾ, ਤੁਹਾਨੂੰ ਸਾਰਿਆਂ ਕੋਲ ਮੈਂ ਮਾਫੀ ਮੰਗਦਾ।
ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਚੰਦਰ ਜੀ, ਤੁਹਾਡਾ ਸਭ ਤੋਂ ਪਹਿਲਾਂ ਧੰਨਵਾਦ ਹੈ। ਸਭ ਤੋਂ ਪਹਿਲਾਂ ਤੁਸੀਂ ਵੀਡੀਓ ਬਣਾ ਕੇ ਇਸ ਬੱਚੇ ਦੀ ਸੋਸ਼ਲ ਮੀਡੀਆ ਤੇ ਪੇਸ਼ ਕੀਤੀ ਹੈ। ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦਾ, ਜੋ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਤੁਹਾਡੇ ਮਨ ਮਿਹਰ ਪਾਈ, ਤੁਸੀਂ ਆਏ ਸਾਡੇ ਕੋਲ, ਬੱਚਾ ਸਾਡੇ ਕੋਲ ਆ ਗਿਆ।
ਮੈਂ ਬੜਾ ਖੁਸ਼ ਹਾਂ ਜੀ, ਮੇਰਾ ਪਰਿਵਾਰ ਵੀ ਖੁਸ਼ ਹੈ ਕਿ ਸਾਡਾ ਬੱਚਾ ਸਾਨੂੰ ਵਾਪਸ ਮਿਲਿਆ। ਇਹਦੇ ਵਾਸਤੇ ਮੈਂ ਧੰਨਵਾਦੀ ਹਾਂ ਜੀ ਆਪਣੀ ਪੰਜਾਬ ਪੁਲਿਸ ਦਾ ਸਭ ਤੋਂ ਪਹਿਲਾਂ, ਜਿਹੜਾ ਕਿ ਸਾਡੇ ਨਾਲ ਚੱਲੇ ਨੇ। ਉਸ ਤੋਂ ਬਾਅਦ ਮੈਂ ਧੰਨਵਾਦੀ ਹਾਂ ਆਪਣੇ ਇਹਨਾਂ ਵੀਰਾਂ ਦਾ, ਜਿਨ੍ਹਾਂ ਨੇ ਸਾਡੇ ਘਰ ਆਣ ਕੇ ਸਾਡੀਆਂ ਇੰਟਰਵਿਊ ਲਈਆਂ ਨੇ। ਇਹਨਾਂ ਦੇ ਸਦਕਾ ਹੀ ਅਸੀਂ ਅੱਗੇ ਵਧੇ ਹਾਂ।
ਹਾਂਜੀ ਸਰ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸ ਦਿਓ।
ਹਾਂਜੀ, ਮੇਰਾ ਨਾਮ ਜੰਗ ਬਹਾਦਰ ਸਿੰਘ ਹੈ ਜੀ।
ਤੇ ਜੰਗ ਬਹਾਦਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਕਿਉਂਕਿ ਤੁਹਾਡਾ ਜਿਹੜਾ ਬੱਚਾ ਆ ਉਹ ਆਖਿਰਕਾਰ ਆਪਣੇ ਘਰ ਵਾਪਸ ਆ ਚੁੱਕਾ ਹੈ, ਕਿਉਂਕਿ ਲਗਾਤਾਰ ਜਿਹੜੇ ਲੋਕਾਂ ਨੇ ਜਿਹੜਾ ਤੁਹਾਡਾ ਬਹੁਤ ਸਾਥ ਦਿੱਤਾ, ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਉਹਦੀ ਵਜ੍ਹਾ ਕਾਰਨ ਅੱਜ ਤੁਹਾਡਾ ਜਿਹੜਾ ਬੱਚਾ ਤੁਹਾਡੇ ਨਾਲ।
ਹਾਂਜੀ, ਹਾਂਜੀ, ਬਿਲਕੁਲ ਜੀ। ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਚੰਦਰ ਜੀ, ਤੁਹਾਡਾ ਸਭ ਤੋਂ ਪਹਿਲਾਂ ਧੰਨਵਾਦ ਹੈ। ਸਭ ਤੋਂ ਪਹਿਲਾਂ ਤੁਸੀਂ ਵੀਡੀਓ ਬਣਾ ਕੇ ਇਸ ਬੱਚੇ ਦੀ ਸੋਸ਼ਲ ਮੀਡੀਆ ਤੇ ਪੇਸ਼ ਕੀਤੀ ਹੈ। ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦਾ, ਜੋ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਤੁਹਾਡੇ ਮਨ ਮਿਹਰ ਪਾਈ, ਤੁਸੀਂ ਆਏ ਸਾਡੇ ਕੋਲ, ਬੱਚਾ ਸਾਡੇ ਕੋਲ ਆ ਗਿਆ। ਮੈਂ ਉਹਨਾਂ ਭੈਣ ਭਰਾਵਾਂ ਦਾ, ਆਂਢ ਗੁਆਂਢ ਸਭ ਦਾ ਧੰਨਵਾਦ ਕਰਦਾ, ਆਪਣੇ ਚਾਚੇ, ਆਪਣੇ ਤਾਇਆਂ ਦਾ, ਆਪਣੀਆਂ ਭੂਆ, ਮਾਸੀਆਂ, ਜੋ ਵੀ ਮੇਰੇ ਸਾਰੇ ਰਿਸ਼ਤੇਦਾਰ ਆ, ਉਹਨਾਂ ਦਾ ਦਿਲੋਂ ਧੰਨਵਾਦ ਆ, ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ, ਦਿਨ ਰਾਤ ਇੱਕ ਕੀਤਾ ਸਾਡੇ ਨਾਲ। ਤੇ ਦੂਸਰੀ ਗੱਲ ਜਿਹੜੀ ਪੁਲਿਸ ਪ੍ਰਸ਼ਾਸਨ ਦੀ ਆ, ਛੇਹਰਟੇ ਸਾਹਿਬ, ਛੇਹਰਟੇ ਥਾਣੇ ਦੇ ਜਿਹੜੇ SHO ਸਾਹਿਬ ਆ, ਉਹਨਾਂ ਦਾ ਦਿਲੋਂ ਧੰਨਵਾਦ ਆ, ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਬਹੁਤ ਸਾਥ ਦਿੱਤਾ ਸਾਡਾ। ਪੁਲਿਸ ਪ੍ਰਸ਼ਾਸਨ ਨੇ ਸਾਡਾ ਐਂਡ ਤੱਕ ਸਾਥ ਦਿੱਤਾ, ਬਹੁਤ ਸਾਥ, ਜਿਹਨੂੰ ਕਹਿੰਦੇ ਆ ਵੀ ਬਹੁਤ ਸਾਥ। ਮੀਡੀਆ ਦਾ, ਤੁਹਾਡਾ ਚੰਦਰ ਜੀ, ਤੁਸੀਂ ਬਹੁਤ ਸਾਥ ਦਿੱਤਾ ਸਾਡਾ। ਤੁਸੀਂ ਸਾਡੇ ਨਾਲ ਤੁਸੀਂ ਵੀ ਦਿਨ ਰਾਤ ਖੜ੍ਹੇ ਰਹੇ। ਮੈਂ ਤੁਹਾਡਾ ਵੀ ਦਿਲੋਂ ਧੰਨਵਾਦ ਕਰਦਾ ਵਾਂ। ਸ਼ੁਕਰ ਹੈ ਮਾਲਕ ਦਾ, ਜਿਸ ਨੇ ਅੱਜ ਸਾਡਾ ਬੱਚਾ ਸਾਡੇ ਕੋਲ ਭੇਜਿਆ।
ਜੰਗ ਬਹਾਦਰ ਜੀ, ਆਪਾਂ ਜਿਹੜੇ ਸਾਡੇ ਸਰੋਤੇ ਨੇ ਉਹ ਜਾਣਨਾ ਚਾਹੁੰਦੇ ਨੇ ਕਿ ਆਖਿਰਕਾਰ ਕੀ ਹੋਇਆ ਸੀ, ਬੱਚਾ ਕਿੱਥੇ ਗਿਆ ਸੀ, ਤਾਂ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਕਿ ਬੱਚਾ ਜਿਹੜਾ ਉਹ ਅਨੰਦਪੁਰ ਸਾਹਿਬ ਹੈ?
ਹਾਂਜੀ, ਬੱਚਾ ਤੁਹਾਨੂੰ ਪਤਾ ਹੀ ਹੈ ਸਭ ਨੂੰ, ਬੱਚਾ ਘਰੋਂ ਚਲਾ ਗਿਆ ਸੀ ਤੇ ਇੱਕ ਦਿਨ ਇਹ ਦਰਬਾਰ ਸਾਹਿਬ ਰਿਹਾ ਰਾਤ, ਉਸ ਤੋਂ ਬਾਅਦ ਇਹ ਅਨੰਦਪੁਰ ਸਾਹਿਬ ਚਲੇ ਗਿਆ। ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈਆਂ ਸੀ, ਜੋ ਕਿ ਸਭ ਨੇ ਦੇਖੀਆਂ ਵਾ ਔਰ ਸਭ ਨੇ ਦਿਲੋਂ ਦੁੱਖ ਪ੍ਰਗਟ ਕੀਤਾ ਵਾ।
ਕਿ ਬੱਚਾ ਗਿਆ ਵਾ, ਬੜੀਆਂ ਅਰਦਾਸਾਂ ਕੀਤੀਆਂ ਸਭ ਨੇ ਔਰ ਇਹ ਅਰਦਾਸਾਂ ਸਭ ਦੀਆਂ ਅੱਜ ਕਾਮਯਾਬ ਹੋਈਆਂ ਵਾ, ਬੱਚਾ ਸਾਡੇ ਕੋਲ ਆ। ਮੈਂ ਉਹਨਾਂ ਵੀਰਾਂ ਦਾ ਵੀ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਸਾਨੂੰ ਇਹਦੀ ਜਾਣਕਾਰੀ ਦਿੱਤੀ। ਪਹਿਲਾਂ ਸਾਨੂੰ ਜਾਣਕਾਰੀ ਦਿੱਤੀ ਜਿੱਥੇ ਇਹਨੇ ਪ੍ਰਸ਼ਾਦਾ ਛਕਿਆ ਰਾਤੀ। ਮੈਂ ਉਹਨਾਂ ਵੀਰਾਂ ਦਾ ਬੜਾ ਧੰਨਵਾਦ ਹਾਂ। ਜਦੋਂ ਉਹਨਾਂ ਨੇ ਸਾਨੂੰ ਫੋਨ ਕੀਤਾ, ਬੜੀ ਖੁਸ਼ੀ ਹੋਈ ਮਨ ਨੂੰ। ਮੈਂ ਉਹਨਾਂ ਵੀਰਾਂ ਦਾ ਧੰਨਵਾਦ ਕਰਦਾ ਵਾਂ। ਔਰ ਰਈਏ ਤੋਂ ਸੀਗੇ ਵੀਰ। ਅਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਇਹਨੂੰ ਪੁੱਛਿਆ ਵਾ ਕਿ ਤੂੰ ਕਿੱਥੋਂ ਆਇਆ ਵਾ, ਕਿੱਥੋਂ ਆਇਆ, ਫਿਰ ਉਹ ਲੰਗਰ ਪਾਣੀ ਦੀ ਸੇਵਾ ਕਰਦੇ ਪਏ, ਇਹ ਉਨੀ ਦੇਰ ਨੂੰ ਚਲਾ ਗਿਆ। ਉਸ ਤੋਂ ਬਾਅਦ ਜਦੋਂ ਅਗਲੇ ਦਿਨ ਉਹਨਾਂ ਨੇ ਵੀਰਾਂ ਨੇ ਵੀਡੀਓ ਦੇਖੀ ਮੇਰੀ, ਅਤੇ ਉਹ ਮੇਰੇ ਵੀਰ ਆ, ਜਥੇਬੰਦੀ ਆ ਨਿਹੰਗ ਸਿੰਘਾਂ ਦੀ, ਮੈਂ ਉਹਨਾਂ ਦਾ ਵੀ ਧੰਨਵਾਦ ਆ ਵੀਰਾਂ ਦਾ ਵੀ। ਉਹਨਾਂ ਨੇ ਇਹਨੂੰ ਵੇਖਿਆ, ਇਹ ਉਹ ਵੀਡੀਓ ਵੇਖਦੇ ਵੇਖਦੇ ਬਾਹਰ ਆਏ ਅਤੇ ਸਾਹਮਣੇ ਬੈਠਾ ਪਾਪੜ ਖਾਣ ਦਿਆ ਇਹ। ਫਿਰ ਉਹਨਾਂ ਨੇ ਇਹਨੂੰ ਪੁੱਛਿਆ ਵੀ ਤੂੰ ਕਿੱਥੋਂ ਆਇਆ ਵਾ? ਇਹਨੇ ਕਿਹਾ ਮੈਂ ਅੰਮ੍ਰਿਤਸਰ ਤੋਂ। ਉਹ ਆਂਹਦੇ ਵੀ ਢਾਬੇ ਵਾਲੇ ਦਾ ਮੁੰਡਾ ਵਾ? ਕਹਿੰਦਾ ਹਾਂਜੀ। ਉਹਨਾਂ ਨੇ ਫਿਰ ਇਹਨੂੰ ਆਪਣੇ ਕੋਲ ਰੱਖਿਆ, ਉਹਨਾਂ ਦਾ ਬੜਾ ਧੰਨਵਾਦ ਹੈ। ਇੱਕ ਅੰਕਲ ਜੀ ਸੀ ਅਤੇ ਉਹਨਾਂ ਨੇ, ਉਹ ਵਡਾਲੀ ਸਾਹਿਬ ਦੇ, ਉਹਨਾਂ ਨੇ ਇਹਨੂੰ ਆਪਣੇ ਗਲ ਨਾਲ ਲਾਇਆ, ਬੜਾ ਸਮਝਾਇਆ ਇਹਨੂੰ ਵੀ ਇੱਦਾਂ ਮਾਂ ਪਿਓ ਨੂੰ ਛੱਡ ਕੇ ਆਈਦਾ ਹੁੰਦਾ, ਜੇ ਤੁਸੀਂ ਆਉਣਾ ਹੈ ਤਾਂ ਦੱਸੋ ਸਾਨੂੰ, ਅਸੀਂ ਤੁਹਾਨੂੰ ਨਾਲ ਲੈ ਕੇ ਆਵਾਂਗੇ। ਅਤੇ ਬਾਕੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਉਸ ਮਾਲਕ ਦਾ, ਉਸ ਸੱਚੇ ਪਾਤਸ਼ਾਹ ਦਾ, ਜਿਹਨੇ ਅੱਜ ਮੋੜ ਕੇ ਇਹਨੂੰ ਘਰ ਲਿਆਂਦਾ।
ਭਾਜੀ, ਇੱਕ ਮੈਸੇਜ ਤੁਸੀਂ ਲੋਕਾਂ ਨੂੰ ਕੀ ਦੇਣਾ ਚਾਹੋਗੇ? ਕਿਉਂਕਿ ਇੱਕ ਬੱਚੇ ਤੋਂ ਵਿਛੜਨਾ ਇੱਕ ਬਹੁਤ ਵੱਡਾ ਜਿਹੜਾ ਇੱਕ ਦਰਦ ਹੁੰਦਾ ਹੈ, ਤੇ ਜਿਹੜੇ ਲੋਕ, ਜਿਹੜੇ ਬੱਚੇ, ਅੱਜ ਦੀ ਜਿਹੜੀ ਯੰਗ ਪੀੜ੍ਹੀ ਹੈਗੀ ਆ, ਤੁਸੀਂ ਉਹਨਾਂ ਨੂੰ ਆਪਣੇ ਮਾਧਿਅਮ ਤੋਂ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਮੈਂ ਉਹ ਕਹਿਣਾ ਚਾਹੁੰਦਾ ਬੱਚਿਆਂ ਨੂੰ ਵੀ ਜੇ ਤੁਹਾਡੇ ਮਨ 'ਚ ਕੋਈ ਖੁਆਇਸ਼ ਹੈ, ਆਪਣੇ ਮਾਂ ਪਿਓ ਨੂੰ ਦੱਸੋ, ਆਪਣੇ ਦਾਦੂ ਨੂੰ ਦੱਸੋ। ਮਾਂ ਪਿਓ ਭਾਵੇਂ ਨਾ ਪੂਰੀ ਕਰੇ, ਲੇਕਿਨ ਜਿਹੜਾ ਦਾਦਾ ਹੁੰਦਾ ਆ, ਉਹ ਔਖਾ ਹੋਵੇ ਸੌਖਾ ਹੋਵੇ, ਉਹ ਤੁਹਾਡੀ ਹਰ ਖੁਆਇਸ਼ ਪੂਰੀ ਕਰੂਗਾ। ਸਾਡੇ ਪਿਓ ਨੇ ਵੀ ਸਾਡੀਆਂ ਖੁਆਇਸ਼ਾਂ ਪੂਰੀਆਂ ਕੀਤੀਆਂ, ਅਸੀਂ ਵੀ ਅੱਗੋਂ ਚਾਹੁੰਦੇ ਹਾਂ ਆਪਾਂ ਬੱਚਿਆਂ ਦੀਆਂ ਖੁਆਇਸ਼ਾਂ ਪੂਰੀਆਂ ਕਰੀਏ। ਲੇਕਿਨ ਬੱਚੇ ਦੱਸੋ ਆਪਣੇ ਮਾਂ ਪਿਓ ਨੂੰ, ਕੋਈ ਵੀ ਇਸ ਤਰ੍ਹਾਂ ਦਾ ਕਦਮ ਨਾ ਕਰੋ ਜਿਹਦੇ ਨਾਲ ਘਰੋਂ ਜਾਣ ਲੱਗਿਆਂ ਸਾਰੇ ਪਰਿਵਾਰ ਦਾ ਦਿਲ ਦੁਖੀ ਹੋਵੇ। ਸਾਨੂੰ ਪੁੱਛ ਕੇ ਵੇਖੋ, ਅਸੀਂ 2-3 ਦਿਨ ਸੌਂ ਕੇ ਨਹੀਂ ਵੇਖਿਆ। ਅਸੀਂ ਨਹੀਂ, ਸਾਡੀ ਗਲੀ, ਸਾਡਾ ਮੁਹੱਲਾ, ਜਿੱਥੇ ਮੇਰੀ ਸ਼ੋਪ ਆ, ਉੱਥੋਂ ਦੇ ਲੋਕ ਇੰਨਾ ਪਿਆਰ ਦਿੱਤਾ ਸਭ ਨੇ, ਇੰਨੀਆਂ ਅਰਦਾਸਾਂ ਬੇਨਤੀਆਂ ਕੀਤੀਆਂ ਔਰ ਉਹ ਅੱਜ ਸਫਲ ਹੋਈਆਂ ਅਰਦਾਸਾਂ ਬੇਨਤੀਆਂ। ਇਹਦਾ ਇੰਨਾ ਕੁ ਪਿਆਰ ਸੀ, ਉੱਥੇ ਬੱਚਿਆਂ ਨੇ ਮੈਨੂੰ ਇੱਥੋਂ ਤੱਕ ਕਿਹਾ ਸੀ ਕਿ ਅੰਕਲ ਜੀ, ਜਿੰਨੀ ਦੇਰ ਤੱਕ ਸਿਮਰਨ ਘਰ ਨਹੀਂ ਆਊਗਾ, ਅਸੀਂ ਹੋਲੀ ਨਹੀਂ ਮਨਾਉਣੀ। ਇਹਦੀ ਇੱਕ ਭੈਣ ਆ, ਉਹਨੇ ਇੱਥੋਂ ਤੱਕ ਕਿਹਾ, ਉਹਦਾ ਬਰਥਡੇ ਸੀ 13 ਤਰੀਕ ਨੂੰ, ਕਿ ਜੇ ਸਿਮਰਨ ਨਾ ਆਇਆ ਮੈਂ ਆਪਣਾ ਬਰਥਡੇ ਸੈਲੀਬ੍ਰੇਟ ਨਹੀਂ ਕਰਨਾ। ਔਰ ਮਹਾਰਾਜ ਨੇ ਸਾਡੀ ਲਾਜ ਪਤ ਰੱਖੀ, ਇੱਜ਼ਤ ਰੱਖੀ, ਤੁਸੀਂ ਸਾਡੀ ਇੱਜ਼ਤ ਪਤ ਦਾ ਰਾਖੇ ਬਣੇ, ਪਰਮਾਤਮਾ ਨੇ ਤੁਹਾਨੂੰ ਲਿਆਂਦਾ ਅਤੇ ਅੱਜ ਬੇਟਾ ਸਾਡੇ ਕੋਲ ਆ। ਉਹ ਬੱਚੀ ਨੇ ਆਪਣਾ ਜਨਮ ਦਿਨ ਮਨਾਇਆ, ਉਸ ਬੱਚਿਆਂ ਨੇ ਹੋਲੀ ਮਨਾਈ। ਇੱਕ ਹੋਰ ਧੰਨਵਾਦ ਮੈਂ ਕਰਨਾ ਚਾਹੁੰਦਾ ਵਾਂ ਮੇਰੇ ਬੜੇ ਅਜੀਜ਼ ਪਿਆਰੇ ਵੀਰ ਵਰੁਣ ਰਾਣਾ ਜੀ ਅਤੇ ਹੈਪੀ ਭਾਜੀ, ਜਿਨ੍ਹਾਂ ਨੇ ਦਿਨ ਰਾਤ ਪੁਲਿਸ ਦੇ ਕੰਮ ਦੇ ਵਿੱਚ ਸਾਡੀ ਇੰਨੀ ਕੁ ਮਦਦ ਕੀਤੀ, ਇੰਨੀ ਕੁ ਮਦਦ ਕੀਤੀ ਕਿ ਮੈਂ ਉਹਨਾਂ ਦਾ ਦੇਣੀਆਂ ਨਹੀਂ ਦੇ ਸਕਦਾ ਦੋਵਾਂ ਵੀਰਾਂ ਦਾ ਹੀ। ਬੜੇ ਹੋਰ ਵੀ ਬੜੇ ਬੜੇ ਮੇਰੇ ਵੀਰ ਮੇਰੇ ਨਾਲ ਤੁਰੇ ਆ, ਜਿਨ੍ਹਾਂ ਨੇ ਮੇਰਾ ਬਹੁਤ ਸਾਥ ਦਿੱਤਾ, ਦਿਨ ਰਾਤ ਮੇਰੇ ਨਾਲ ਤੁਰੇ, ਅਤੇ ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਵਾਂ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਬੇਟਾ, ਕੀ ਨਾਮ ਹੈ ਆਪਣਾ?
ਮੇਰਾ ਨਾਮ ਹਰਸਿਮਰਨ ਸਿੰਘ ਹੈ ਜੀ।
ਹਰਸਿਮਰਨ, ਫਾਈਨਲੀ ਤੁਸੀਂ ਘਰ ਆ ਗਏ ਹੋ ਤੇ ਕਿੱਥੇ ਗਏ ਸੀਗੇ ਤੁਸੀਂ, ਇਹ ਸਾਰਾ ਦੱਸੋ ਜਰਾ।
ਮੈਂ ਇੱਕ ਰਾਤ ਤੇ ਦਰਬਾਰ ਸਾਹਿਬ ਜਿਹੜਾ ਮੰਜੀ ਵਾਲਾ, ਉੱਥੇ ਕੱਟੀ। ਉਸ ਤੋਂ ਬਾਅਦ ਮੈਂ ਸਵੇਰੇ ਸ਼੍ਰੀ ਅਨੰਦਪੁਰ ਸਾਹਿਬ ਚਲਾ ਗਿਆ। ਉਸ ਤੋਂ ਬਾਅਦ ਇੱਕ ਰਾਤ ਉੱਥੇ ਜਿਹੜਾ ਅਨੰਦਪੁਰ ਸਾਹਿਬ ਸੀ, ਉੱਥੇ ਨਾ ਲੰਗਰ ਛਕ ਕੇ ਅਤੇ ਜਦੋਂ ਮੈਂ ਬਾਹਰ ਨਿਕਲਿਆ, ਸਾਹਮਣੇ ਇੱਕ ਟਰਾਲੀ ਲੱਗੀ ਸੀ ਅਤੇ ਉਸਦੇ ਵਿੱਚ ਮੈਂ ਫਿਰ ਉਸ ਰਾਤ ਕੱਟੀ ਅਤੇ ਅਗਲੀ ਰਾਤ ਮੈਨੂੰ ਜਿਹੜੇ ਨਿਹੰਗ ਸਿੰਘ ਜੀ ਵੀਰ ਨੇ ਉਹ ਮਿਲ ਗਏ ਸੀ ਅਤੇ ਫਿਰ ਉਹਨੇ ਮੈਨੂੰ ਆਪਣੇ ਟੈਂਟ ਵਿੱਚ ਸਵਾ ਲਿਆ ਸੀਗਾ।
ਤੇ ਬੇਟਾ, ਅਸੀਂ ਤੁਹਾਨੂੰ ਇਹੀ ਕਹਿਣਾ ਚਾਹਾਂਗੇ ਕਿ ਅਗਰ ਤੁਹਾਡੇ ਮਨ ਦੇ ਵਿੱਚ ਕੋਈ ਸੀਗੀ ਗੱਲ, ਤੁਸੀਂ ਆਪਣੇ ਪਿਤਾ ਨੂੰ ਜਾਂ ਆਪਣੇ ਦਾਦਾ ਜੀ ਨੂੰ ਜਾਂ ਆਪਣੇ ਘਰ ਦੇ ਫੈਮਿਲੀ ਮੈਂਬਰ ਨੂੰ ਤੁਸੀਂ ਦੱਸਦੇ ਤਾਂ ਤੁਹਾਨੂੰ ਆਪ ਹੀ ਉਹ ਲੈ ਜਾ ਸਕਦੇ ਸੀ, ਜੇ ਹੋਲਾ ਮਹੱਲਾ ਹੀ ਤੁਸੀਂ ਦੇਖਣਾ ਸੀਗਾ, ਠੀਕ ਹੈ ਨਾ?
ਹਾਂ।
ਤੇ ਹੋਰ ਜਿਹੜੇ ਬੱਚੇ ਨੇ ਉਹਨਾਂ ਨੂੰ ਕੀ ਤੁਸੀਂ ਕਹਿਣਾ ਚਾਹੋਗੇ?
ਮੈਂ ਬਾਕੀ ਮੇਰੇ ਵੀਰ, ਮੇਰੇ ਭੈਣਾਂ ਨੇ, ਜਿਹਨੂੰ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਕਿਤੇ ਵੀ ਜਾਣਾ ਹੈ, ਆਪਣੇ ਘਰਦਿਆਂ ਨੂੰ ਦੱਸੋ ਜਾਂ ਆਪਣੇ ਕਿਸੇ ਨੂੰ ਵੀ ਦੱਸ ਸਕਦੇ ਹੋ ਕਿ ਸਾਨੂੰ ਨਾਲ ਲੈ ਜਾਓ ਜਾਂ ਅਸੀਂ ਇੰਨੀ ਕੁ ਦੇਰ ਤੱਕ ਆ ਜਾਂਗੇ। ਅਤੇ ਵੈਸੇ ਸਭ ਤੋਂ ਵਧੀਆ ਗੱਲ ਕਿ ਤੁਸੀਂ ਆਪਣੇ ਘਰਦਿਆਂ ਦੇ ਨਾਲ ਹੀ ਜਾਓ, ਉਹਨਾਂ ਨੂੰ ਪਤਾ ਹੋਵੇ ਕਿ ਤੁਸੀਂ ਕੀ ਕਰ ਰਹੇ ਹੋ, ਕਿੱਥੇ ਬੈਠੇ ਹੋਏ ਹੋ, ਕਿੱਥੇ ਸੁੱਤੇ ਹੋਏ ਹੋ, ਕਿ ਉਹ ਤੁਹਾਡਾ ਪੂਰਾ ਧਿਆਨ ਰੱਖਣਗੇ।
ਇੱਕ ਵਾਰੀ ਤੁਸੀਂ ਸਾਰਿਆਂ ਨੂੰ thank you ਕਰ ਦਿਓ, ਕਿਉਂਕਿ ਤੁਸੀਂ ਪੂਰੇ ਆਲ ਓਵਰ ਪੰਜਾਬ ਦੇ ਵਿੱਚ ਹਾਈਲਾਈਟ ਹੋ ਗਏ ਹੋ। ਇਹ ਸਾਰੇ ਤੁਸੀਂ ਇੱਕ ਵਾਰੀ ਨਾ ਉਹਨਾਂ ਨੂੰ thank you ਕਰੋ ਆਪਣੇ ਆਪਣੇ ਵੱਲੋਂ।
ਅਤੇ ਮੇਰੇ
ਔਰ ਨਾਲੇ ਨਾਲੇ ਗਲਤੀ ਵੀ ਫੀਲ ਕਰੋ ਕਿ ਅੱਜ ਤੋਂ ਬਾਅਦ ਇਹੋ ਜਿਹਾ ਕੰਮ ਨਹੀਂ ਕਰੋਗੇ ਕਦੇ।
ਹਾਂਜੀ, ਮੈਂ ਗਲਤੀ ਕੇਸਗੜ੍ਹ ਸਾਹਿਬ ਜਿਹੜਾ ਗੁਰਦੁਆਰਾ ਹੈ, ਉੱਥੇ ਮੈਂ ਖਲੋ ਕੇ ਗੁਰੂ ਗੋਬਿੰਦ ਸਿੰਘ ਜੀ ਕੋਲ ਮਾਫੀ ਮੰਗ ਲਈ ਆ ਕਿ ਬਾਬਾ ਜੀ, ਅੱਗੇ ਤੋਂ ਨਹੀਂ ਮੈਂ ਭੁੱਲ ਕਰਦਾ। ਅਤੇ ਮੈਂ ਜਿੰਨੇ ਵੀ ਆਪਣੇ ਵੀਰਾਂ ਨੂੰ, ਭੈਣਾਂ ਨੂੰ ਤੰਗ ਕੀਤਾ, ਤੁਹਾਨੂੰ ਸਾਰਿਆਂ ਕੋਲ ਮੈਂ ਮਾਫੀ ਮੰਗਦਾ।
ਠੀਕ ਹੈ। ਆਪਣਾ ਨਾਮ ਦੱਸ ਦਿਓ ਜੀ।
ਮੇਰਾ ਜੋਗਿੰਦਰ ਸਿੰਘ ਨਾਂ ਹੈ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਕਿ ਕਾਫੀ ਜਿਹੜੀ ਟੈਨਸ਼ਨ ਦੇ ਵਿੱਚ ਤੁਸੀਂ ਉਹ ਰਾਤਾਂ ਗੁਜ਼ਾਰੀਆਂ ਨੇ, ਫਾਈਨਲੀ ਹੁਣ ਬੱਚਾ ਜਿਹੜਾ ਵਾਪਸ ਮਿਲ ਚੁੱਕਾ ਹੈ ਜੀ?
ਜੀ। ਮੈਂ ਬੜਾ ਖੁਸ਼ ਹਾਂ ਜੀ, ਮੇਰਾ ਪਰਿਵਾਰ ਵੀ ਖੁਸ਼ ਹੈ ਕਿ ਸਾਡਾ ਬੱਚਾ ਸਾਨੂੰ ਵਾਪਸ ਮਿਲਿਆ। ਇਹਦੇ ਵਾਸਤੇ ਮੈਂ ਧੰਨਵਾਦੀ ਹਾਂ ਜੀ ਆਪਣੀ ਪੰਜਾਬ ਪੁਲਿਸ ਦਾ ਸਭ ਤੋਂ ਪਹਿਲਾਂ, ਜਿਹੜਾ ਕਿ ਸਾਡੇ ਨਾਲ ਚੱਲੇ ਨੇ। ਉਸ ਤੋਂ ਬਾਅਦ ਮੈਂ ਧੰਨਵਾਦੀ ਹਾਂ ਆਪਣੇ ਇਹਨਾਂ ਵੀਰਾਂ ਦਾ, ਜਿਨ੍ਹਾਂ ਨੇ ਸਾਡੇ ਘਰ ਆਣ ਕੇ ਸਾਡੀਆਂ ਇੰਟਰਵਿਊ ਲਈਆਂ ਨੇ। ਇਹਨਾਂ ਦੇ ਸਦਕਾ ਹੀ ਅਸੀਂ ਅੱਗੇ ਵਧੇ ਹਾਂ। ਇਹਨਾਂ ਨੇ ਹੀ ਇਹ ਸਾਡੀਆਂ ਬਣਾ ਬਣਾ ਕੇ ਅੱਗੇ ਭੇਜੀਆਂ ਨੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ। ਔਰ ਜਿਨ੍ਹਾਂ ਮੇਰੇ ਵੀਰ ਭੈਣਾਂ ਨੂੰ ਇਹ ਪਤਾ ਲੱਗਾ ਹੈ, ਉਹਨਾਂ ਨੇ ਅੱਗੇ ਦੀਆਂ ਅੱਗੇ ਫੋਟੋਆਂ ਭੇਜ ਕੇ ਸਾਡੀ ਬੜੀ ਮਦਦ ਕੀਤੀ ਹੈ। ਮੈਂ ਆਪਣੇ ਗਲੀ ਗੁਆਂਢ ਦਾ, ਮੈਂ ਆਪਣੇ ਬਾਜ਼ਾਰ ਦਾ, ਮੈਂ ਆਪਣੇ ਭੈਣ ਭਰਾਵਾਂ ਦਾ, ਰਿਸ਼ਤੇਦਾਰਾਂ ਦਾ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਰਲ ਕੇ ਸਾਰਾ ਉਪਰਾਲਾ ਜਿਹੜਾ ਆਰੰਭਿਆ ਅਤੇ ਉਹਨਾਂ ਨੇ ਬਹੁਤ ਮਿਹਨਤ ਦੇ ਨਾਲ ਇਸ ਬੱਚੇ ਨੂੰ ਲਿਆਂਦਾ। ਮੈਂ ਬਹੁਤ ਖੁਸ਼ ਹਾਂ। ਅਤੇ ਮੇਰੇ ਬੇਟੇ ਨੇ ਮੈਂ ਸੁਣਦੇ ਆ ਕਿ ਇੱਕ ਗੱਲ ਕਹੀ ਹੈ ਕਿ ਤੂੰ ਅਗਰ ਸਾਨੂੰ ਦੱਸ ਜਾਂ ਆਪਣੇ ਕੋਈ ਗੱਲ ਦਾਦਾ ਜੀ ਨੂੰ ਦੱਸ। ਤੋ ਸੋ ਮੈਂ ਆਪਣੇ ਬੱਚੇ ਨੂੰ ਵੀ ਪੁੱਛਿਆ ਕਿ ਪੁੱਤਰ, ਤੈਨੂੰ ਕੋਈ ਤਕਲੀਫ ਹੈ ਤੇ ਤੂੰ ਮੈਨੂੰ ਦੱਸਿਆ ਕਰ ਬੇਟੇ। ਤੇ ਚਲੋ, ਜੋ ਉਹਨੇ ਆਪਣੇ ਮਨ ਦੇ ਨਾਲ ਮੇਰੇ ਨਾਲ ਗੱਲ ਕੀਤੀ ਹੈ, ਉਹਦੇ ਵਿੱਚ ਮੈਂ ਆਪਣੀ ਗਲਤੀ ਔਰ ਆਪਣੇ ਬੱਚਿਆਂ ਦੀ ਗਲਤੀ ਵੀ ਮਹਿਸੂਸ ਕਰਦਾ ਕਿ ਸਾਨੂੰ ਆਪਣੇ ਬੱਚੇ ਨੂੰ ਜ਼ਰੂਰ ਟਾਈਮ ਦੇਣਾ ਚਾਹੀਦਾ ਹੈ। ਜਿਹੜੇ ਬੱਚਿਆਂ ਨੂੰ ਘਰ ਦੇ ਵਿੱਚੋਂ ਇਸ ਤਰ੍ਹਾਂ ਕੋਈ ਟਾਈਮ ਥੋੜ੍ਹਾ ਜਿਹਾ ਦਿੱਤਾ ਜਾਵੇ, ਜਿਹਦੇ ਨਾਲ ਕਿ ਉਹ ਖੇਡ ਮੱਲ ਸਕਣ, ਉਹ ਖੁਸ਼ ਰਹਿ ਸਕਣ ਅਤੇ ਇਹ ਕਦੀ ਵੀ ਇਹੋ ਜਿਹਾ ਕਦਮ ਨਾ ਚੁੱਕਣ ਜਿਹੜਾ ਕਿ ਸਾਡੀ ਗਲਤੀ ਦੇ ਨਾਲ ਚੁੱਕਿਆ ਜਾ ਸਕਦਾ। ਮੈਂ ਇਹ ਵੀ ਕਹਾਂਗਾ ਕਿ ਸੱਚੇ ਪਾਤਸ਼ਾਹ ਇਸ ਬੱਚੇ ਦੇ ਸਿਰ 'ਤੇ ਹੱਥ ਰੱਖੇ, ਕਿਉਂਕਿ ਇਹ ਬੱਚਾ ਹਮੇਸ਼ਾ ਹੀ ਸਾਡੇ ਘਰ ਦੇ ਵਿੱਚ ਧਾਰਮਿਕ ਰੁਚੀਆਂ ਦੇ ਨਾਲ ਚੱਲਦਾ ਰਿਹਾ ਅਤੇ ਇਹਨੇ ਕਦੀ ਵੀ ਕੋਈ ਗਲਤੀ ਨਹੀਂ ਕੀਤੀ। ਮੈਂ ਇਹਦਾ ਗਵਾਹ ਹਾਂ ਅਤੇ ਇਹ ਜੋ ਵੀ ਕੁਛ ਹੋਇਆ, ਮੈਂ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਗਲਤ ਕਹਿੰਦਾ, ਮੈਂ ਕਿਸੇ ਨੂੰ ਗਲਤ ਨਹੀਂ ਕਹਿੰਦਾ। ਮੈਂ ਆਪਣੀ ਗਲਤੀ ਨੂੰ ਜ਼ਰੂਰ ਸੁਧਾਰਾਂਗਾ ਅਤੇ ਮੈਂ ਇਸ ਬੱਚੇ ਦੇ ਨਾਲ ਹਮੇਸ਼ਾ ਕੋਈ ਇਹੋ ਜਿਹਾ ਕੰਮ ਨਹੀਂ ਹੋਏਗਾ ਜਿਹੜਾ ਕਿ ਇਸ ਬੱਚੇ ਦੇ ਮਨ ਨੂੰ ਕੋਈ ਠੇਸ ਪਹੁੰਚੇ ਅਤੇ ਇਹ ਘਰ ਤੋਂ ਬਾਹਰ ਜਾਣ ਦੀ ਕੋਸ਼ਿਸ਼ ਕਰੇ।
ਠੀਕ।
ਸਾਰਿਆਂ ਦਾ ਧੰਨਵਾਦੀ ਹਾਂ, ਜਿੰਨੇ ਵੀ ਮੇਰੇ ਭੈਣ ਭਾਈ ਰਿਸ਼ਤੇਦਾਰ ਨੇ, ਉਹਨਾਂ ਨੇ ਮੇਰੀ ਬਹੁਤ ਮਦਦ ਕੀਤੀ ਹੈ। ਸਾਡਾ ਇੱਥੋਂ ਤੱਕ ਹੈ ਕਿ ਸਾਡੇ ਕਿਸੇ ਜਿਹੜੇ ਸਾਨੂੰ ਨਹੀਂ ਸੀ ਜਾਣਦੇ, ਉਹਨਾਂ ਨੇ ਵੀ ਸਾਡੀ ਬਹੁਤ ਮਦਦ ਕੀਤੀ ਹੈ। ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਮੈਂ ਤੇਰਾ ਇੰਨਾ ਕੁ ਧੰਨਵਾਦੀ ਹਾਂ, ਤੂੰ ਸੱਚੇ ਪਾਤਸ਼ਾਹ ਸਾਡੀ ਮਦਦ ਕੀਤੀ ਹੈ ਅਤੇ ਤਾਂ ਹੀ ਸਾਡੇ ਨਾਲ ਸਾਰੇ ਨੇ। ਇਹ ਸਾਰੇ ਸਾਡੇ ਨਾਲ ਤਾਂ ਹੀ ਨੇ ਜੇ ਤੂੰ ਸਾਡੇ ਨਾਲ ਸੈਂ, ਅਤੇ ਨਹੀਂ ਤੇ ਜੇ ਤੁਸੀਂ ਸਾਡੇ ਨਾਲ ਨਾ ਹੁੰਦੇ ਸੱਚੇ ਪਾਤਸ਼ਾਹ ਜੀ, ਤੇ ਸ਼ਾਇਦ ਇਹ ਵੀ ਸਾਡੇ ਨਾਲ ਨਾ ਹੁੰਦੇ।